ਮੁਲਾਜ਼ਮ ਦੀ ਛੁੱਟੀ ਨਹੀਂ ਮਨਜ਼ੂਰ ਹੋਏਗੀ। ਇਸ ਗੱਲ ਦਾ ਜ਼ਿਕਰ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਕੀਤਾ ਗਿਆ। ਛੱਬੀ ਜਨਵਰੀ ਮੌਕੇ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਅੱਜ ਫੈਸਲਾ ਹੈ ਆ ਪੰਜਾਬ ਪੁਲਿਸ ਦੇ ਜੋ ਸੀਨੀਅਰ ਪੁਲਿਸ ਆਫੀਸ਼ੀਅਲ ਨੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਲਿਆ ਗਿਆ ਹੈ। ਤੇ ਗਣਤੰਤਰ ਦਿਵਸ ਦੇ ਚਲਦੇ ਜੋ ਸਤਾਰਾਂ ਛੁੱਟੀਆਂ ਨੇ ਉਹ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਰੱਦ ਕੀਤੀਆਂ ਗਈਆਂ ਨੇ। ਜ਼ਿਕਰਯੋਗ ਹੈ ਕਿ ਛੱਬੀ ਜਨਵਰੀ ਨੂੰ republic day ਹੈ, ਗਣਤੰਤਰ ਦਿਵਸ ਹੈ, ਜਿਸ ਸਭ ਦੇ ਚਲਦੇ ਸੁਰੱਖਿਆ ਨੂੰ ਲੈ ਕੇ ਪੁਖਤਾ ਜੋ ਇੰਤਜ਼ਾਮਾਤ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ, ਕਿਉਂਕਿ ਇਸ ਗੱਲ ਦਾ ਕਿਤੇ ਨਾ ਕਿਤੇ ਅੰਦੇਸ਼ਾ ਹੁੰਦਾ ਹੈ ਕਿ ਜੋ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਣਸੁਖਾਵੀ ਘਟਨਾਵਾਂ ਨੂੰ ਅੰਜਾਮ ਜੋ ਹੈ ਦਿੱਤਾ ਜਾਂਦਾ ਹੈ। ਚੱਪੇ ਚੱਪੇ ਤੇ ਪੁਲਿਸ ਦੀ ਤੈਨਾਤੀ ਕੀਤੀ ਜਾਂਦੀ ਹੈ, ਜੋ ਸੁਰੱਖਿਆ ਹੈ, ਸਿਕਿਉਰਿਟੀ ਹੈ, ਹੋਰ ਵੀ ਵਧਾ ਦਿੱਤੀ ਜਾਂਦੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਗਣਤੰਤਰ ਦਿਵਸ ਦੇ ਚਲਦੇ ਅੱਜ ਛੁੱਟੀਆਂ ਨੂੰ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ।
ਬਿਲਕੁਲ ਸਰਬਜੋਤ, ਛੱਬੀ ਜਨਵਰੀ ਨੂੰ ਲੈ ਕੇ ਲਗਾਤਾਰ ਸੁਰੱਖਿਆ ਦੇ ਜਿਹੜੇ ਮੱਦੇਨਜ਼ਰ ਕਾਫੀ ਚੀਜ਼ਾਂ ਤੇ ਫੋਕਸ ਕੀਤਾ ਹੋਇਆ ਔਰ ਖਾਸ ਤੌਰ ਤੇ ਪੰਜਾਬ ਪੁਲਿਸ ਵੱਲੋਂ ਹਾਲਾਂਕਿ ਸਤਾਈ ਜਨਵਰੀ ਤੱਕ ਪੁਲਿਸ ਜਿੰਨੇ ਵੀ ਮੁਲਾਜ਼ਮ ਨੇ ਕਿਸੇ ਵੀ ਗ੍ਰੇਡ ਦੇ, ਉਹਨਾਂ ਦੀ ਸਾਰਿਆਂ ਦੀ ਛੁੱਟੀ ਰੱਦ ਕਰ ਦਿੱਤੀ ਗਈ। ਔਰ ਕਾਰਨ ਇਹੀ ਹੈ ਕਿ ਅਲਰਟ ਦੇ ਚਲਦੇ, ਕਿਉਂਕਿ ਹੁਣ ਕਾਸੋ ਆਪਰੇਸ਼ਨ ਵੀ ਸ਼ੁਰੂ ਹੋ ਚੁੱਕੇ ਨੇ, ਕਾਰਡਨ ਐਂਡ ਸਰਚ ਆਪਰੇਸ਼ਨ ਦੀ ਅਸੀਂ ਗੱਲ ਕਰ ਲਈਏ, ਵੱਖ-ਵੱਖ ਜਿਹੜੇ ਖਾਸ ਤੌਰ ਤੇ ਜਿਹੜੇ ਬੱਸ ਸਟੈਂਡ ਨੇ, ਰੇਲਵੇ ਸਟੇਸ਼ਨਸ ਨੇ, ਭੀੜ ਭਾੜ ਵਾਲੇ ਜਿਹੜੇ ਏਰੀਆ ਨੇ, ਉੱਥੇ ਵੀ ਹੁਣ ਚੈਕਿੰਗ ਦਾ ਦੌਰ ਲਗਾਤਾਰ ਜਾਰੀ ਹੈ। ਇਸ ਕਰਕੇ ਜਿੰਨੇ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਹੈ, ਉਹਨਾਂ ਦੀ ਸਾਰਿਆਂ ਦੀ ਛੁੱਟੀ ਰੱਦ ਕਰ ਦਿੱਤੀ ਗਈ। ਔਰ ਕਾਰਨ ਇਹੀ ਹੈ ਕਿ ਕਈ ਇਨਪੁਟਸ ਵੀ ਹੁੰਦੇ ਆ ਪੁਲਿਸ ਕੋਲ, ਕਈ ਅਲਰਟਸ ਵੀ ਹੁੰਦੇ ਆ ਛੱਬੀ ਜਨਵਰੀ ਨੂੰ ਲੈ ਕੇ, ਇਸ ਕਰਕੇ ਔਰ ਖਾਸ ਤੌਰ ਤੇ ਬਾਰਡਰ ਏਰੀਆ ਤੇ ਪੁਲਿਸ ਫੋਰਸ ਲਾਈ ਜਾਂਦੀ ਹੈ, ਬੱਸ ਸਟੈਂਡ ਤੇ ਪੁਲਿਸ ਫੋਰਸ ਦੀ ਜਿਹੜੀ ਹੈਗੀ ਤੈਨਾਤੀ ਹੁੰਦੀ ਹੈ ਖਾਸ ਤੌਰ ਤੇ।
ਜੀ ਹੂੰ
ਇਸ ਕਰਕੇ ਜਿੰਨੇ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ ਹਰ ਪੁਲਿਸ ਸਟੇਸ਼ਨ ਦੇ, ਉਹਨਾਂ ਦੀ ਛੁੱਟੀਆਂ ਰੱਦ ਕਰ ਦਿੱਤੀ ਗਈ ਹੈ ਸਤਾਈ ਜਨਵਰੀ ਤੱਕ।
ਜੀ
ਔਰ ਇਹਦੀ ਜਿਹੜੇ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਨਿਰਦੇਸ਼ਾਂ ਤੋਂ ਬਾਅਦ ਇਹ ਜਿਹੜੇ ਆਰਡਰ ਕੱਢੇ ਗਏ ਨੇ। ਹੁਣ ਪੰਜਾਬ ਦੇ ਵਿੱਚ ਜਿੰਨੇ ਵੀ ਜਿਹੜੇ ਹੈਗੇ।
ਜੀ ਤੇ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਆ ਫੈਸਲਾ ਲਿਆ ਗਿਆ। ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਦੇ ਲਈ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਛੁੱਟੀਆਂ ਸਤਾਈ ਜਨਵਰੀ ਤੱਕ ਰੱਦ ਕਰ ਦਿੱਤੀਆਂ ਗਈਆਂ ਨੇ। ਗਣਤੰਤਰ ਦਿਵਸ ਦੇ ਚਲਦੇ ਅੱਜ ਛੁੱਟੀਆਂ ਨੇ ਰੱਦ ਕੀਤੀਆਂ ਗਈਆਂ ਨੇ। ਦੱਸ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਅੱਜ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ। ਪਹਿਲਾਂ ਮਨਜ਼ੂਰ ਛੁੱਟੀਆਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਛੱਬੀ ਜਨਵਰੀ ਨੂੰ ਆ ਪੂਰਾ republic day ਹੈ। ਸਤਾਈ ਜਨਵਰੀ ਤੱਕ ਕਿਸੇ ਮੁਲਾਜ਼ਮ ਦੀ ਛੁੱਟੀ ਨਹੀਂ ਮਨਜ਼ੂਰ ਹੋਏਗੀ। ਇਸ ਗੱਲ ਦਾ ਜ਼ਿਕਰ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਕੀਤਾ ਗਿਆ। ਛੱਬੀ ਜਨਵਰੀ ਮੌਕੇ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਅੱਜ ਫੈਸਲਾ ਹੈ ਆ ਪੰਜਾਬ ਪੁਲਿਸ ਦੇ ਜੋ ਸੀਨੀਅਰ ਪੁਲਿਸ ਆਫੀਸ਼ੀਅਲ ਨੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਲਿਆ ਗਿਆ ਹੈ। ਤੇ ਗਣਤੰਤਰ ਦਿਵਸ ਦੇ ਚਲਦੇ ਜੋ ਸਤਾਰਾਂ ਛੁੱਟੀਆਂ ਨੇ ਉਹ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਰੱਦ ਕੀਤੀਆਂ ਗਈਆਂ ਨੇ। ਜ਼ਿਕਰਯੋਗ ਹੈ ਕਿ ਛੱਬੀ ਜਨਵਰੀ ਨੂੰ republic day ਹੈ, ਗਣਤੰਤਰ ਦਿਵਸ ਹੈ, ਜਿਸ ਸਭ ਦੇ ਚਲਦੇ ਸੁਰੱਖਿਆ ਨੂੰ ਲੈ ਕੇ ਪੁਖਤਾ ਜੋ ਇੰਤਜ਼ਾਮਾਤ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ, ਕਿਉਂਕਿ ਇਸ ਗੱਲ ਦਾ ਕਿਤੇ ਨਾ ਕਿਤੇ ਅੰਦੇਸ਼ਾ ਹੁੰਦਾ ਹੈ ਕਿ ਜੋ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਣਸੁਖਾਵੀ ਘਟਨਾਵਾਂ ਨੂੰ ਅੰਜਾਮ ਜੋ ਹੈ ਦਿੱਤਾ ਜਾਂਦਾ ਹੈ। ਚੱਪੇ ਚੱਪੇ ਤੇ ਪੁਲਿਸ ਦੀ ਤੈਨਾਤੀ ਕੀਤੀ ਜਾਂਦੀ ਹੈ, ਜੋ ਸੁਰੱਖਿਆ ਹੈ, ਸਿਕਿਉਰਿਟੀ ਹੈ, ਹੋਰ ਵੀ ਵਧਾ ਦਿੱਤੀ ਜਾਂਦੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਗਣਤੰਤਰ ਦਿਵਸ ਦੇ ਚਲਦੇ ਅੱਜ ਛੁੱਟੀਆਂ ਨੂੰ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ।
ਬਿਲਕੁਲ ਸਰਬਜੋਤ, ਛੱਬੀ ਜਨਵਰੀ ਨੂੰ ਲੈ ਕੇ ਲਗਾਤਾਰ ਸੁਰੱਖਿਆ ਦੇ ਜਿਹੜੇ ਮੱਦੇਨਜ਼ਰ ਕਾਫੀ ਚੀਜ਼ਾਂ ਤੇ ਫੋਕਸ ਕੀਤਾ ਹੋਇਆ ਔਰ ਖਾਸ ਤੌਰ ਤੇ ਪੰਜਾਬ ਪੁਲਿਸ ਵੱਲੋਂ ਹਾਲਾਂਕਿ ਸਤਾਈ ਜਨਵਰੀ ਤੱਕ ਪੁਲਿਸ ਜਿੰਨੇ ਵੀ ਮੁਲਾਜ਼ਮ ਨੇ ਕਿਸੇ ਵੀ ਗ੍ਰੇਡ ਦੇ, ਉਹਨਾਂ ਦੀ ਸਾਰਿਆਂ ਦੀ ਛੁੱਟੀ ਰੱਦ ਕਰ ਦਿੱਤੀ ਗਈ। ਔਰ ਕਾਰਨ ਇਹੀ ਹੈ ਕਿ ਅਲਰਟ ਦੇ ਚਲਦੇ, ਕਿਉਂਕਿ ਹੁਣ ਕਾਸੋ ਆਪਰੇਸ਼ਨ ਵੀ ਸ਼ੁਰੂ ਹੋ ਚੁੱਕੇ ਨੇ, ਕਾਰਡਨ ਐਂਡ ਸਰਚ ਆਪਰੇਸ਼ਨ ਦੀ ਅਸੀਂ ਗੱਲ ਕਰ ਲਈਏ, ਵੱਖ-ਵੱਖ ਜਿਹੜੇ ਖਾਸ ਤੌਰ ਤੇ ਜਿਹੜੇ ਬੱਸ ਸਟੈਂਡ ਨੇ, ਰੇਲਵੇ ਸਟੇਸ਼ਨਸ ਨੇ, ਭੀੜ ਭਾੜ ਵਾਲੇ ਜਿਹੜੇ ਏਰੀਆ ਨੇ, ਉੱਥੇ ਵੀ ਹੁਣ ਚੈਕਿੰਗ ਦਾ ਦੌਰ ਲਗਾਤਾਰ ਜਾਰੀ ਹੈ। ਇਸ ਕਰਕੇ ਜਿੰਨੇ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਹੈ, ਉਹਨਾਂ ਦੀ ਸਾਰਿਆਂ ਦੀ ਛੁੱਟੀ ਰੱਦ ਕਰ ਦਿੱਤੀ ਗਈ ਹੈ। ਔਰ ਕਾਰਨ ਇਹੀ ਹੈ ਕਿ ਕਈ ਇਨਪੁਟਸ ਵੀ ਹੁੰਦੇ ਆ ਪੁਲਿਸ ਕੋਲ, ਕਈ ਅਲਰਟਸ ਵੀ ਹੁੰਦੇ ਆ ਛੱਬੀ ਜਨਵਰੀ ਨੂੰ ਲੈ ਕੇ, ਇਸ ਕਰਕੇ ਔਰ ਖਾਸ ਤੌਰ ਤੇ ਬਾਰਡਰ ਏਰੀਆ ਤੇ ਪੁਲਿਸ ਫੋਰਸ ਲਾਈ ਜਾਂਦੀ ਹੈ, ਬੱਸ ਸਟੈਂਡ ਤੇ ਪੁਲਿਸ ਫੋਰਸ ਦੀ ਜਿਹੜੀ ਹੈਗੀ ਤੈਨਾਤੀ ਹੁੰਦੀ ਹੈ ਖਾਸ ਤੌਰ ਤੇ।
ਜੀ ਹੂੰ
ਇਸ ਕਰਕੇ ਜਿੰਨੇ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ ਹਰ ਪੁਲਿਸ ਸਟੇਸ਼ਨ ਦੇ, ਉਹਨਾਂ ਦੀ ਛੁੱਟੀਆਂ ਰੱਦ ਕਰ ਦਿੱਤੀ ਗਈ ਹੈ ਸਤਾਈ ਜਨਵਰੀ ਤੱਕ।
ਜੀ
ਔਰ ਇਹਦੀ ਜਿਹੜੇ ਡੀਜੀਪੀ ਪੰਜਾਬ ਗੌਰਵ ਯਾਦਵ ਦੀ ਨਿਰਦੇਸ਼ਾਂ ਤੋਂ ਬਾਅਦ ਇਹ ਜਿਹੜੇ ਆਰਡਰ ਕੱਢੇ ਗਏ ਨੇ। ਹੁਣ ਪੰਜਾਬ ਦੇ ਵਿੱਚ ਜਿੰਨੇ ਵੀ ਜਿਹੜੇ ਹੈਗੇ।
ਜੀ ਤੇ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਆ ਫੈਸਲਾ ਲਿਆ ਗਿਆ। ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਦੇ ਲਈ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਛੁੱਟੀਆਂ ਸਤਾਈ ਜਨਵਰੀ ਤੱਕ ਰੱਦ ਕਰ ਦਿੱਤੀਆਂ ਗਈਆਂ ਨੇ। ਗਣਤੰਤਰ ਦਿਵਸ ਦੇ ਚਲਦੇ ਅੱਜ ਛੁੱਟੀਆਂ ਨੇ ਰੱਦ ਕੀਤੀਆਂ ਗਈਆਂ ਨੇ। ਦੱਸ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਅੱਜ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ। ਪਹਿਲਾਂ ਮਨਜ਼ੂਰ ਛੁੱਟੀਆਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਛੱਬੀ ਜਨਵਰੀ ਨੂੰ ਆ ਪੂਰਾ republic day ਹੈ। ਸਤਾਈ ਜਨਵਰੀ ਤੱਕ ਕਿਸੇ ਮੁਲਾਜ਼ਮ ਦੀ ਛੁੱਟੀ ਨਹੀਂ ਮਨਜ਼ੂਰ ਹੋਏਗੀ। ਇਸ ਗੱਲ ਦਾ ਜ਼ਿਕਰ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਕੀਤਾ ਗਿਆ। ਛੱਬੀ ਜਨਵਰੀ ਮੌਕੇ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਅੱਜ ਫੈਸਲਾ ਹੈ ਆ ਪੰਜਾਬ ਪੁਲਿਸ ਦੇ ਜੋ ਸੀਨੀਅਰ ਪੁਲਿਸ ਆਫੀਸ਼ੀਅਲ ਨੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਲਿਆ ਗਿਆ ਹੈ। ਤੇ ਗਣਤੰਤਰ ਦਿਵਸ ਦੇ ਚਲਦੇ ਜੋ ਸਤਾਰਾਂ ਛੁੱਟੀਆਂ ਨੇ ਉਹ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਰੱਦ ਕੀਤੀਆਂ ਗਈਆਂ ਨੇ। ਜ਼ਿਕਰਯੋਗ ਹੈ ਕਿ ਛੱਬੀ ਜਨਵਰੀ ਨੂੰ republic day ਹੈ, ਗਣਤੰਤਰ ਦਿਵਸ ਹੈ, ਜਿਸ ਸਭ ਦੇ ਚਲਦੇ ਸੁਰੱਖਿਆ ਨੂੰ ਲੈ ਕੇ ਪੁਖਤਾ ਜੋ ਇੰਤਜ਼ਾਮਾਤ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ, ਕਿਉਂਕਿ ਇਸ ਗੱਲ ਦਾ ਕਿਤਨਾ ਕਿਤੇ ਅੰਦੇਸ਼ਾ ਹੁੰਦਾ ਹੈ ਕਿ ਜੋ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਣਸੁਖਾਵੀ ਘਟਨਾਵਾਂ ਨੂੰ ਅੰਜਾਮ ਜੋ ਹੈ ਦਿੱਤਾ ਜਾਂਦਾ ਹੈ। ਚੱਪੇ ਚੱਪੇ ਤੇ ਪੁਲਿਸ ਦੀ ਤੈਨਾਤੀ ਕੀਤੀ ਜਾਂਦੀ ਹੈ, ਜੋ ਸੁਰੱਖਿਆ ਹੈ, ਸਿਕਿਉਰਿਟੀ ਹੈ, ਹੋਰ ਵੀ ਵਧਾ ਦਿੱਤੀ ਜਾਂਦੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਗਣਤੰਤਰ ਦਿਵਸ ਦੇ ਚਲਦੇ ਅੱਜ ਛੁੱਟੀਆਂ ਨੂੰ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ।
ਬਿਲਕੁਲ ਸਰਬਜੋਤ, ਛੱਬੀ ਜਨਵਰੀ ਨੂੰ ਲੈ ਕੇ ਲਗਾਤਾਰ ਸੁਰੱਖਿਆ ਦੇ ਜਿਹੜੇ ਮੱਦੇਨਜ਼ਰ ਕਾਫੀ ਚੀਜ਼ਾਂ ਤੇ ਫੋਕਸ ਕੀਤਾ ਹੋਇਆ ਔਰ ਖਾਸ ਤੌਰ ਤੇ ਪੰਜਾਬ ਪੁਲਿਸ ਵੱਲੋਂ ਹਾਲਾਂਕਿ ਸਤਾਈ ਜਨਵਰੀ ਤੱਕ ਪੁਲਿਸ ਜਿੰਨੇ ਵੀ ਮੁਲਾਜ਼ਮ ਨੇ ਕਿਸੇ ਵੀ ਗ੍ਰੇਡ ਦੇ, ਉਹਨਾਂ ਦੀ ਸਾਰਿਆਂ ਦੀ ਛੁੱਟੀ ਰੱਦ ਕਰ ਦਿੱਤੀ ਗਈ। ਔਰ ਕਾਰਨ ਇਹੀ ਹੈ ਕਿ ਅਲਰਟ ਦੇ ਚਲਦੇ, ਕਿਉਂਕਿ ਹੁਣ ਕਾਸੋ ਆਪਰੇਸ਼ਨ ਵੀ ਸ਼ੁਰੂ ਹੋ ਚੁੱਕੇ ਨੇ, ਕਾਰਡਨ ਐਂਡ ਸਰਚ ਆਪਰੇਸ਼ਨ ਦੀ ਅਸੀਂ ਗੱਲ ਕਰ ਲਈਏ, ਵੱਖ-ਵੱਖ ਜਿਹੜੇ ਖਾਸ ਤੌਰ ਤੇ ਜਿਹੜੇ ਬੱਸ ਸਟੈਂਡ ਨੇ, ਰੇਲਵੇ ਸਟੇਸ਼ਨਸ ਨੇ, ਭੀੜ ਭਾੜ ਵਾਲੇ ਜਿਹੜੇ ਏਰੀਆ ਨੇ, ਉੱਥੇ ਵੀ ਹੁਣ ਚੈਕਿੰਗ ਦਾ ਦੌਰ ਲਗਾਤਾਰ ਜਾਰੀ ਹੈ। ਇਸ ਕਰਕੇ ਜਿੰਨੇ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਹੈ, ਉਹਨਾਂ ਦੀ ਸਾਰਿਆਂ ਦੀ ਛੁੱਟੀ ਰੱਦ ਕਰ ਦਿੱਤੀ ਗਈ ਹੈ। ਔਰ ਕਾਰਨ ਇਹੀ ਹੈ ਕਿ ਕਈ ਇਨਪੁਟਸ ਵੀ ਹੁੰਦੇ ਆ ਪੁਲਿਸ ਕੋਲ, ਕਈ ਅਲਰਟਸ ਵੀ ਹੁੰਦੇ ਆ ਛੱਬੀ ਜਨਵਰੀ ਨੂੰ ਲੈ ਕੇ, ਇਸ ਕਰਕੇ ਔਰ ਖਾਸ ਤੌਰ ਤੇ ਬਾਰਡਰ ਏਰੀਆ ਤੇ ਪੁਲਿਸ ਫੋਰਸ ਲਾਈ ਜਾਂਦੀ ਹੈ, ਬੱਸ ਸਟੈਂਡ ਤੇ ਪੁਲਿਸ ਫੋਰਸ ਦੀ ਜਿਹੜੀ ਹੈਗੀ ਤੈਨਾਤੀ ਹੁੰਦੀ ਹੈ ਖਾਸ ਤੌਰ ਤੇ।
ਜੀ ਹੂੰ
ਇਸ ਕਰਕੇ ਜਿੰਨੇ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ ਹਰ ਪੁਲਿਸ ਸਟੇਸ਼ਨ ਦੇ, ਉਹਨਾਂ ਦੀ ਛੁੱਟੀਆਂ ਰੱਦ ਕਰ ਦਿੱਤੀ ਗਈ ਹੈ ਸਤਾਈ ਜਨਵਰੀ ਤੱਕ।
ਜੀ
ਔਰ ਇਹਦੀ ਜਿਹੜੇ ਡੀਜੀਪੀ ਪੰਜਾਬ ਗੌਰਵ ਯਾਦਵ ਦੀ ਨਿਰਦੇਸ਼ਾਂ ਤੋਂ ਬਾਅਦ ਇਹ ਜਿਹੜੇ ਆਰਡਰ ਕੱਢੇ ਗਏ ਨੇ। ਹੁਣ ਪੰਜਾਬ ਦੇ ਵਿੱਚ ਜਿੰਨੇ ਵੀ ਜਿਹੜੇ ਹੈਗੇ,
ਜੀ ਤੇ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਆ ਫੈਸਲਾ ਲਿਆ ਗਿਆ। ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਦੇ ਲਈ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਛੁੱਟੀਆਂ ਸਤਾਈ ਜਨਵਰੀ ਤੱਕ ਰੱਦ ਕਰ ਦਿੱਤੀਆਂ ਗਈਆਂ ਨੇ। ਗਣਤੰਤਰ ਦਿਵਸ ਦੇ ਚਲਦੇ ਅੱਜ ਛੁੱਟੀਆਂ ਨੇ ਰੱਦ ਕੀਤੀਆਂ ਗਈਆਂ ਨੇ। ਦੱਸ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਅੱਜ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ। ਪਹਿਲਾਂ ਮਨਜ਼ੂਰ ਛੁੱਟੀਆਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਛੱਬੀ ਜਨਵਰੀ ਨੂੰ ਆ ਪੂਰਾ republic day ਹੈ। ਸਤਾਈ ਜਨਵਰੀ ਤੱਕ ਕਿਸੇ ਮੁਲਾਜ਼ਮ ਦੀ ਛੁੱਟੀ ਨਹੀਂ ਮਨਜ਼ੂਰ ਹੋਏਗੀ। ਇਸ ਗੱਲ ਦਾ ਜ਼ਿਕਰ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਕੀਤਾ ਗਿਆ। ਛੱਬੀ ਜਨਵਰੀ ਮੌਕੇ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਅੱਜ ਫੈਸਲਾ ਹੈ ਆ ਪੰਜਾਬ ਪੁਲਿਸ ਦੇ ਜੋ ਸੀਨੀਅਰ ਪੁਲਿਸ ਆਫੀਸ਼ੀਅਲ ਨੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਲਿਆ ਗਿਆ ਹੈ। ਤੇ ਗਣਤੰਤਰ ਦਿਵਸ ਦੇ ਚਲਦੇ ਜੋ ਸਤਾਰਾਂ ਛੁੱਟੀਆਂ ਨੇ ਉਹ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਰੱਦ ਕੀਤੀਆਂ ਗਈਆਂ ਨੇ। ਜ਼ਿਕਰਯੋਗ ਹੈ ਕਿ ਛੱਬੀ ਜਨਵਰੀ ਨੂੰ republic day ਹੈ, ਗਣਤੰਤਰ ਦਿਵਸ ਹੈ, ਜਿਸ ਸਭ ਦੇ ਚਲਦੇ ਸੁਰੱਖਿਆ ਨੂੰ ਲੈ ਕੇ ਪੁਖਤਾ ਜੋ ਇੰਤਜ਼ਾਮਾਤ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ, ਕਿਉਂਕਿ ਇਸ ਗੱਲ ਦਾ ਕਿਤੇ ਨਾ ਕਿਤੇ ਅੰਦੇਸ਼ਾ ਹੁੰਦਾ ਹੈ ਕਿ ਜੋ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਣਸੁਖਾਵੀ ਘਟਨਾਵਾਂ ਨੂੰ ਅੰਜਾਮ ਜੋ ਹੈ ਦਿੱਤਾ ਜਾਂਦਾ ਹੈ। ਚੱਪੇ ਚੱਪੇ ਤੇ ਪੁਲਿਸ ਦੀ ਤੈਨਾਤੀ ਕੀਤੀ ਜਾਂਦੀ ਹੈ, ਜੋ ਸੁਰੱਖਿਆ ਹੈ, ਸਿਕਿਉਰਿਟੀ ਹੈ, ਹੋਰ ਵੀ ਵਧਾ ਦਿੱਤੀ ਜਾਂਦੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਗਣਤੰਤਰ ਦਿਵਸ ਦੇ ਚਲਦੇ ਅੱਜ ਛੁੱਟੀਆਂ ਨੂੰ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ।
ਬਿਲਕੁਲ ਸਰਬਜੋਤ, ਛੱਬੀ ਜਨਵਰੀ ਨੂੰ ਲੈ ਕੇ ਲਗਾਤਾਰ ਸੁਰੱਖਿਆ ਦੇ ਜਿਹੜੇ ਮੱਦੇਨਜ਼ਰ ਕਾਫੀ ਚੀਜ਼ਾਂ ਤੇ ਫੋਕਸ ਕੀਤਾ ਹੋਇਆ ਔਰ ਖਾਸ ਤੌਰ ਤੇ ਪੰਜਾਬ ਪੁਲਿਸ ਵੱਲੋਂ ਹਾਲਾਂਕਿ ਸਤਾਈ ਜਨਵਰੀ ਤੱਕ ਪੁਲਿਸ ਜਿੰਨੇ ਵੀ ਮੁਲਾਜ਼ਮ ਨੇ ਕਿਸੇ ਵੀ ਗ੍ਰੇਡ ਦੇ, ਉਹਨਾਂ ਦੀ ਸਾਰਿਆਂ ਦੀ ਛੁੱਟੀ ਰੱਦ ਕਰ ਦਿੱਤੀ ਗਈ। ਔਰ ਕਾਰਨ ਇਹੀ ਹੈ ਕਿ ਅਲਰਟ ਦੇ ਚਲਦੇ, ਕਿਉਂਕਿ ਹੁਣ ਕਾਸੋ ਆਪਰੇਸ਼ਨ ਵੀ ਸ਼ੁਰੂ ਹੋ ਚੁੱਕੇ ਨੇ, ਕਾਰਡਨ ਐਂਡ ਸਰਚ ਆਪਰੇਸ਼ਨ ਦੀ ਅਸੀਂ ਗੱਲ ਕਰ ਲਈਏ, ਵੱਖ-ਵੱਖ ਜਿਹੜੇ ਖਾਸ ਤੌਰ ਤੇ ਜਿਹੜੇ ਬੱਸ ਸਟੈਂਡ ਨੇ, ਰੇਲਵੇ ਸਟੇਸ਼ਨਸ ਨੇ, ਭੀੜ ਭਾੜ ਵਾਲੇ ਜਿਹੜੇ ਏਰੀਆ ਨੇ, ਉੱਥੇ ਵੀ ਹੁਣ ਚੈਕਿੰਗ ਦਾ ਦੌਰ ਲਗਾਤਾਰ ਜਾਰੀ ਹੈ। ਇਸ ਕਰਕੇ ਜਿੰਨੇ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਹੈ, ਉਹਨਾਂ ਦੀ ਸਾਰਿਆਂ ਦੀ ਛੁੱਟੀ ਰੱਦ ਕਰ ਦਿੱਤੀ ਗਈ। ਔਰ ਕਾਰਨ ਇਹੀ ਹੈ ਕਿ ਕਈ ਇਨਪੁਟਸ ਵੀ ਹੁੰਦੇ ਆ ਪੁਲਿਸ ਕੋਲ, ਕਈ ਅਲਰਟਸ ਵੀ ਹੁੰਦੇ ਆ ਛੱਬੀ ਜਨਵਰੀ ਨੂੰ ਲੈ ਕੇ, ਇਸ ਕਰਕੇ ਔਰ ਖਾਸ ਤੌਰ ਤੇ ਬਾਰਡਰ ਏਰੀਆ ਤੇ ਪੁਲਿਸ ਫੋਰਸ ਲਾਈ ਜਾਂਦੀ ਹੈ, ਬੱਸ ਸਟੈਂਡ ਤੇ ਪੁਲਿਸ ਫੋਰਸ ਦੀ ਜਿਹੜੀ ਹੈਗੀ ਤੈਨਾਤੀ ਹੁੰਦੀ ਹੈ ਖਾਸ ਤੌਰ ਤੇ।
ਜੀ ਹੂੰ
ਇਸ ਕਰਕੇ ਜਿੰਨੇ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ ਹਰ ਪੁਲਿਸ ਸਟੇਸ਼ਨ ਦੇ, ਉਹਨਾਂ ਦੀ ਛੁੱਟੀਆਂ ਰੱਦ ਕਰ ਦਿੱਤੀ ਗਈ ਹੈ ਸਤਾਈ ਜਨਵਰੀ ਤੱਕ।
ਜੀ
ਔਰ ਇਹਦੀ ਜਿਹੜੇ ਡੀਜੀਪੀ ਪੰਜਾਬ ਗੌਰਵ ਯਾਦਵ ਦੀ ਨਿਰਦੇਸ਼ਾਂ ਤੋਂ ਬਾਅਦ ਇਹ ਜਿਹੜੇ ਆਰਡਰ ਕੱਢੇ ਗਏ ਨੇ। ਹੁਣ ਪੰਜਾਬ ਦੇ ਵਿੱਚ ਜਿੰਨੇ ਵੀ ਜਿਹੜੇ ਹੈਗੇ।
ਜੀ ਤੇ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਆ ਫੈਸਲਾ ਲਿਆ ਗਿਆ। ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਦੇ ਲਈ।
ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀਆਂ ਛੁੱਟੀਆਂ ਸਤਾਈ ਜਨਵਰੀ ਤੱਕ ਰੱਦ ਕਰ ਦਿੱਤੀਆਂ ਗਈਆਂ ਨੇ। ਗਣਤੰਤਰ ਦਿਵਸ ਦੇ ਚਲਦੇ ਅੱਜ ਛੁੱਟੀਆਂ ਨੇ ਰੱਦ ਕੀਤੀਆਂ ਗਈਆਂ ਨੇ। ਦੱਸ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਅੱਜ ਹੁਕਮ ਨੇ ਉਹ ਜਾਰੀ ਕੀਤੇ ਗਏ ਨੇ। ਪਹਿਲਾਂ ਮਨਜ਼ੂਰ ਛੁੱਟੀਆਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਛੱਬੀ ਜਨਵਰੀ ਨੂੰ ਆ ਪੂਰਾ republic day ਹੈ। ਸਤਾਈ ਜਨਵਰੀ ਤੱਕ ਕਿਸੇ ਮੁਲਾਜ਼ਮ ਦੀ ਛੁੱਟੀ ਨਹੀਂ ਮਨਜ਼ੂਰ ਹੋਏਗੀ। ਇਸ ਗੱਲ ਦਾ ਜ਼ਿਕਰ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਕੀਤਾ ਗਿਆ। ਛੱਬੀ ਜਨਵਰੀ ਮੌਕੇ ਸੁਰੱਖਿਆ ਪ੍ਰਬੰਧਾਂ ਦੇ ਮੱਦੇਨਜ਼ਰ ਅੱਜ ਫੈਸਲਾ ਹੈ ਆ ਪੰਜਾਬ ਪੁਲਿਸ ਦੇ ਜੋ ਸੀਨੀਅਰ ਪੁਲਿਸ ਆਫੀਸ਼ੀਅਲ ਨੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਲਿਆ ਗਿਆ ਹੈ। ਤੇ ਗਣਤੰਤਰ ਦਿਵਸ ਦੇ ਚਲਦੇ ਜੋ ਸਤਾਰਾਂ ਛੁੱਟੀਆਂ ਨੇ ਉਹ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਰੱਦ ਕੀਤੀਆਂ ਗਈਆਂ ਨੇ। ਜ਼ਿਕਰਯੋਗ ਹੈ ਕਿ ਛੱਬੀ ਜਨਵਰੀ ਨੂੰ republic day ਹੈ, ਗਣਤੰਤਰ ਦਿਵਸ ਹੈ, ਜਿਸ ਸਭ ਦੇ ਚਲਦੇ ਸੁਰੱਖਿਆ ਨੂੰ ਲੈ ਕੇ ਪੁਖਤਾ ਜੋ ਇੰਤਜ਼ਾਮਾਤ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ, ਕਿਉਂਕਿ ਇਸ ਗੱਲ ਦਾ ਕਿਤੇ ਨਾ ਕਿਤੇ ਅੰਦੇਸ਼ਾ ਹੁੰਦਾ ਹੈ ਕਿ ਜੋ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਣਸੁਖਾਵੀ ਘਟਨਾਵਾਂ ਨੂੰ ਅੰਜਾਮ ਜੋ ਹੈ ਦਿੱਤਾ ਜਾਂਦਾ ਹੈ। ਚੱਪੇ ਚੱਪੇ ਤੇ ਪੁਲਿਸ ਦੀ ਤੈਨਾਤੀ ਕੀਤੀ ਜਾਂਦੀ ਹੈ, ਜੋ ਸੁਰੱਖਿਆ ਹੈ, ਸਿਕਿਉਰਿਟੀ ਹੈ, ਹੋਰ ਵੀ ਵਧਾ ਦਿੱਤੀ ਜਾਂਦੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਗਣਤੰਤਰ ਦਿਵਸ ਦੇ ਚਲਦੇ ਅੱਜ ਛੁੱਟੀਆਂ ਨੂੰ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ।
ਬਿਲਕੁਲ ਸਰਬਜੋਤ, ਛੱਬੀ ਜਨਵਰੀ ਨੂੰ ਲੈ ਕੇ ਲਗਾਤਾਰ ਸੁਰੱਖਿਆ ਦੇ ਜਿਹੜੇ ਮੱਦੇਨਜ਼ਰ ਕਾਫੀ ਚੀਜ਼ਾਂ ਤੇ ਫੋਕਸ ਕੀਤਾ ਹੋਇਆ ਔਰ ਖਾਸ ਤੌਰ ਤੇ ਪੰਜਾਬ ਪੁਲਿਸ ਵੱਲੋਂ ਹਾਲਾਂਕਿ ਸਤਾਈ ਜਨਵਰੀ ਤੱਕ ਪੁਲਿਸ ਜਿੰਨੇ ਵੀ ਮੁਲਾਜ਼ਮ ਨੇ ਕਿਸੇ ਵੀ ਗ੍ਰੇਡ ਦੇ, ਉਹਨਾਂ ਦੀ ਸਾਰਿਆਂ